ਦੇਖੋ, ਮੋਹਾਲੀ ਦਾ ਇੱਕ ਪਲਾਟ, ਮੋਹਾਲੀ ਦੇ ਦਿਲ ਦਾ ਇੱਕ ਪਲਾਟ, ਮੈਂ ਸਮਝਦਾ ਪਲਾਟ ਨੰਬਰ 32A, ਜਿਹੜਾ ਕਿ ਇੰਡਸਟਰੀਅਲ ਏਰੀਆ ਮੋਹਾਲੀ ਦਾ ਪਲਾਟ ਆ, ਉਹਨੂੰ ਚੰਦ ਕੌਡੀਆਂ ਦੇ ਭਾਅ, ਕੌਡੀਆਂ ਦੇ ਭਾਅ ਪੰਜਾਬ ਦੇ ਮੌਜੂਦਾ ਜਿਹੜੇ ਇੰਡਸਟਰੀ ਮਿਨਿਸਟਰ ਨੇ ਸ਼ਾਮ ਸੁੰਦਰ ਅਰੋੜਾ ਜੀ ਨੇ ਜਿਹੜਾ ਹੈਗਾ ਉਹ ਪ੍ਰਾਈਵੇਟ ਪਾਰਟੀਆਂ ਨੂੰ ਵੇਚਿਆ ਗਿਆ। ਜਿਹੜਾ ਉੱਥੇ 32A ਦੇ ਵਿੱਚ ਜਿਹੜਾ ਇੰਡਸਟਰੀਅਲ ਯੂਨਿਟ ਲੱਗਿਆ ਹੋਇਆ ਸੀਗਾ, ਉਹ ਇੰਡਸਟਰੀਅਲ ਯੂਨਿਟ ਜਿਹੜਾ ਹੈਗਾ ਬਿਮਾਰ ਹੋ ਗਿਆ ਸੀਗਾ, ਉਹ ਇੰਡਸਟਰੀਅਲ ਯੂਨਿਟ ਜਿਹੜਾ ਹੈ ਖਤਮ ਹੋ ਗਿਆ ਸੀਗਾ, ਬੰਦ ਹੋ ਗਿਆ ਸੀਗਾ। ਉਹਦੇ ਤੇ ਸਭ ਤੋਂ ਪਹਿਲਾਂ ਰਾਈਟ ਕਿਹਦਾ ਬਣਦਾ ਸੀਗਾ? ਸਭ ਤੋਂ ਪਹਿਲਾਂ ਰਾਈਟ ਜਿਹੜਾ ਬਣਦਾ ਸੀਗਾ ਪੰਜਾਬ ਸਰਕਾਰ ਦਾ ਬਣਦਾ ਸੀਗਾ, ਪੰਜਾਬ ਦੀ ਜਿਹੜੀ ਏਜੰਸੀ ਆ ਪੰਜਾਬ ਇਨਫੋਟੈਕ ਦਾ ਬਣਦਾ ਸੀਗਾ। ਪਰ ਲੇਕਿਨ ਪੰਜਾਬ ਸਰਕਾਰ ਨੇ, ਪੰਜਾਬ ਦੇ ਮੌਜੂਦਾ ਮਿਨਿਸਟਰ ਨੇ ਉਹ ਜਿਹੜਾ ਹੈਗਾ ਉੱਤੇ ਰਾਈਟ ਛੱਡ ਕੇ ਪ੍ਰਾਈਵੇਟ ਨੂੰ ਦੇ ਦਿੱਤਾ। ਲਗਭਗ 31 ਏਕੜ ਦਾ ਪਲਾਟ, 31 ਏਕੜ ਦਾ ਪਲਾਟ 92 ਕਰੋੜ ਚ ਵੇਚਿਆ ਗਿਆ। 31 ਏਕੜ ਦਾ ਪਲਾਟ 92 ਜਿਹੜਾ ਹੈਗਾ ਕਰੋੜ ਚ ਵੇਚਿਆ ਗਿਆ, ਜਦ ਕਿ ਉਹਦੀ ਬਾਜ਼ਾਰੀ ਕੀਮਤ ਕਿੰਨੀ ਬਣਦੀ ਆ? 350 ਤੋਂ ਲੈ ਕੇ 400 ਕਰੋੜ, 350 ਕਰੋੜ ਤੋਂ ਲੈ ਕੇ 400 ਕਰੋੜ ਉਹਦੀ ਬਣਦੀ ਹੈ। ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਦੇ ਵਿੱਚ ਕਿੰਨੀ ਕਰਪਸ਼ਨ ਮਚੀ ਹੋਈ ਆ, ਪੰਜਾਬ ਸਰਕਾਰ ਜਿਹੜੀ ਆ ਕਿਵੇਂ ਲੋਕਾਂ ਨੂੰ ਲੁੱਟ ਰਹੀ ਆ, ਕਿਵੇਂ ਸਰਕਾਰੀ ਪ੍ਰਾਪਰਟੀ ਲੁੱਟੀ ਜਾ ਰਹੀ ਆ, ਕਿਵੇਂ ਪੰਜਾਬ ਵਿੱਚ ਲੈਂਡ ਮਾਫੀਆ ਕੰਮ ਕਰਦਾਗਾ, ਚਾਹੇ ਉਹ ਨੈਸ਼ਨਲ ਹਾਈਵੇ ਦੀ ਗੱਲ ਕਰਨੀ, ਉੱਥੇ ਬੜਾ ਲੁੱਟ ਮਚੀ ਹੋਈ ਆ। ਬਹੁਤ ਸਾਰੀਆਂ ਹੋਰ ਜਿਹੜੇ ਘਪਲੇ ਨੇ ਕਿ ਬੜੀ ਜਲਦੀ ਦੱਸਾਂਗੇ, ਹੋ ਰਹੇ ਨੇ। ਅੱਜ ਪੰਜਾਬ ਵਿੱਚ ਮੈਂ ਸਮਝਦਾ ਜਿਹੜਾ ਲੈਂਡ ਮਾਫੀਆ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕੀਤਾ ਸੀਗਾ, ਅੱਜ ਉਸੇ ਤਰ੍ਹਾਂ, ਉਸੇ ਸਟਾਈਲ ਦੇ ਵਿੱਚ, ਉਸੇ ਤਰੀਕੇ ਦੇ ਵਿੱਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਜਿਹੜੇ ਹੈਗੇ ਨੇਗੇ ਕੈਪਟਨ ਸਾਹਿਬ, ਉਹ ਉਸੇ ਤਰ੍ਹਾਂ ਚਲਾ ਰਹੇ ਨੇਗੇ।
ਇਹ ਕੀ ਲੱਗਦਾ ਕੀ ਹੈ, ਪਹਿਲੇ ਧਰਮਸੋਤ ਦੇ ਸਾਹਮਣੇ ਆਏ ਘਪਲੇ, ਅੱਜ ਹੁਣ ਸ਼ਾਮ ਸਿੰਘ ਅਰੋੜਾ ਦੇ ਘਪਲੇ ਸਾਹਮਣੇ ਆ ਗਏ।
ਦੇਖੋ, ਜਿਹੜੀ ਪੰਜਾਬ ਸਰਕਾਰ ਆ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ। ਕਾਂਗਰਸ ਪਾਰਟੀ ਦੇ ਉੱਤੇ ਪਹਿਲਾਂ ਵੀ ਭ੍ਰਿਸ਼ਟਾਚਾਰ ਦੇ ਬਹੁਤ ਵੱਡੇ ਵੱਡੇ ਦੋਸ਼ ਲੱਗੇ ਜਦੋਂ ਸੈਂਟਰ ਦੇ ਵਿੱਚ ਸੀਗੀ, ਉਸ ਤੋਂ ਪਹਿਲਾਂ ਵੀ ਲੱਗਦੇ ਰਹੇ। ਅੱਜ ਜਿਹੜੀ ਪੰਜਾਬ ਸਰਕਾਰ ਆ, ਇਹ ਘਪਲਿਆਂ ਦੀ ਸਰਕਾਰ ਆ, ਇਹ ਭ੍ਰਿਸ਼ਟਾਚਾਰੀਆਂ ਦੀ ਸਰਕਾਰ ਆ, ਇਹ ਭ੍ਰਿਸ਼ਟਾਚਾਰ 'ਚ ਲਿਪਤੀ ਹੋਈ ਸਰਕਾਰ ਆ ਗਈ। ਇੱਥੇ ਤੇ ਸਾਰਾ ਕੰਮ ਜਿਹੜਾ ਹੈਗਾ ਭ੍ਰਿਸ਼ਟਾਚਾਰ ਦਾ ਹੋ ਰਿਹਾ। ਕੈਪਟਨ ਸਾਹਿਬ ਨੂੰ ਇਸ ਤਰ੍ਹਾਂ ਲੱਗ ਰਿਹਾ, ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਲਾਸਟ ਪਾਰੀ ਆ, ਖੇਡ ਲਓ, ਜਿੰਨਾ ਲੁੱਟਿਆ ਜਾਂਦਾ ਪੰਜਾਬ ਨੂੰ ਲੁੱਟ ਲਓ। ਉਸ ਨੀਤੀ ਦੇ ਤਹਿਤ ਅੱਜ ਪੰਜਾਬ ਨੂੰ ਲੁੱਟਿਆ ਜਾ ਰਿਹਾ।
ਨਹੀਂ ਪੰਜਾਬ ਸਰਕਾਰ ਕੁਝ ਕਾਰਵਾਈ ਕਰਦੀ, ਤੁਹਾਡੀ ਕੀ ਰਣਨੀਤੀ?
ਜੇਕਰ ਪੰਜਾਬ ਸਰਕਾਰ ਕੋਈ ਕਾਰਵਾਈ ਨਹੀਂ ਕਰੂਗੀ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਵੀ ਕਰਾਂਗੇ।
ਠੀਕ ਹੈ ਸਰ, ਆ ਜਾਓ।